ਹਾਂਜੀ
ਹਾਂਜੀ ਹਾਂਜੀ, ਬੋਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮੇਰਾ ਨਾਮ ਵਰਿੰਦਰ, ਸਾਡੀ ਹੈ ਹਸਨਪੁਰ ਡਰੋਨ ਅਕੈਡਮੀ, ਜਿਹਦੇ ਵਿੱਚ ਡਰੋਨ ਉਡਾਉਣਾ ਪਲੱਸ ਡਰੋਨ ਬਣਾਉਣਾ, ਦੋਨੋਂ ਕੋਰਸ ਸਾਡੇ ਕੋਲ ਡੀ ਜੀ ਸੀ ਅਪਰੂਵਡ ਜਿਹੜੇ ਕਰਾਏ ਜਾਂਦੇ ਆ।
ਉੱਚੀ
ਔਰ ਇਹ ਹੈਗਾ ਸਾਡਾ ਐਗਰੀਕਲਚਰ ਸਪਰੇਅ ਡਰੋਨ, ਦਸ ਲੀਟਰ ਇਹਦੇ ਵਿੱਚ ਟੈਂਕ ਲੱਗਾ ਜਿਹੜਾ ਕਿ ਪੈਸਟੀਸਾਈਡ ਸਪਰੇਅ ਕਰਦਾ ਹੈ।
ਉੱਚੀ ਦਾ
ਇੱਕ ਬੂੰਦ ਦੀ ਇਹ ਇੱਕ ਹਜ਼ਾਰ ਬੂੰਦਾਂ 'ਚ ਕਨਵਰਟ ਕਰਕੇ ਫੋਗ ਟਾਈਪ ਦੇ ਵਿੱਚ ਸਪਰੇਅ ਕਰਦਾ ਹੈ।
ਜੀ।
ਔਰ ਜਿੱਥੇ ਜਿੱਥੇ ਇਹਦੇ ਨਾਲ ਸਪਰੇਅ ਹੋਈ ਹੈ, ਉਹਦੇ ਵਿੱਚ ਸਾਨੂੰ ਪੰਦਰਾਂ ਤੋਂ ਵੀਹ ਪਰਸੈਂਟ ਜਿਹੜਾ ਝਾੜ ਆ ਉਹ ਸਾਡਾ ਵੱਧ ਨਿਕਲਿਆ। ਇਹਦੇ ਦੋ ਤਿੰਨ ਫਾਇਦੇ ਆ ਕਿ ਜਿਵੇਂ ਆਪਾਂ ਮੈਨੂਅਲੀ ਸਪਰੇਅ ਕਰਦੇ ਹਾਂ ਤਾਂ ਉਹਦੇ ਵਿੱਚ ਜਿਹੜੇ ਬੰਦੇ ਨੇ ਉਹ ਫਸਲ ਖਰਾਬ ਕਰਦੇ ਨੇ ਜਾਂ ਫਸਲ ਖਰਾਬ ਹੋ ਜਾਂਦੀ ਹੈ ਬਦੋ ਬਦੀ।
ਹੂੰ ਹੂੰ
ਕਈ ਵਾਰੀ ਕੀ ਹੁੰਦਾ ਹੈ ਕਿ ਮੈਨੂਅਲੀ ਜੇ ਕਰ ਰਹੇ ਹਾਂ ਤਾਂ ਉਹ 'ਚ ਗਲਤੀਆਂ ਵੀ ਹੋ ਜਾਂਦੀਆਂ ਕਿ ਇੱਕੋ ਇੱਕੋ ਜਗ੍ਹਾ 'ਤੇ ਦੋ ਵਾਰੀ ਸਪਰੇਅ ਹੋ ਗਈ ਜਾਂ ਇੱਕ ਜਗ੍ਹਾ ਕੁਛ ਜਗ੍ਹਾ ਛੁੱਟ ਗਈ। ਇਹ ਸਪੋਰਟ ਸਪਰੇਅ ਕਰਦਾ, ਇਹ ਖੁਦ ਡਿਟੈਕਟ ਕਰਦਾ ਕਿ ਕਿੱਥੇ ਸਪਰੇਅ ਹੋਣ ਵਾਲੀ ਹੈ, ਇਹ ਉੱਥੇ ਸਪਰੇਅ ਕਰਕੇ ਆਊਗਾ। ਦੂਸਰਾ, ਇਹ ਆਟੋਮੇਸ਼ਨ 'ਤੇ ਚੱਲਦਾ, ਘਰੋਂ ਤੁਸੀਂ ਆਪਣਾ ਪਲਾਨ ਬਣਾ ਕੇ ਇਹਨੂੰ ਉਡਾ ਦਿਓ, ਇਹ ਖੁਦ ਜਾਊਗਾ, ਸਪਰੇਅ ਕਰਕੇ ਤੁਹਾਡੇ ਕੋਲ ਘਰੇ ਵਾਪਸ ਆ ਜਾਊਗਾ।
ਅੱਛਾ, ਜਿਹੜੇ ਫਾਰਮਰ ਨੇ ਕਿੰਨਾ ਕੁ ਯੂਜ਼ ਕਰਦੇ ਇਹਨੂੰ?
ਇਹ ਬਹੁਤ ਜ਼ਿਆਦਾ ਇਸ ਵੇਲੇ ਜਿੰਨੇ ਜਿੰਨੇ ਇਹਦੀ ਡੈਮੋ ਲਈ ਹੈ, ਉਹ ਜ਼ਰੂਰ ਅਗਲੀ ਵਾਰੀ ਉਹ ਕਾਲ ਕਰਦਾ ਕਿ ਸਾਡੇ ਸਪਰੇਅ ਜਿਹੜੀ ਉਹ ਡਰੋਨ ਨਾਲ ਹੀ ਕਰਕੇ ਜਾਓ, ਕਿਉਂਕਿ ਸਾਡੀ ਫਸਲ ਦਾ ਬਹੁਤ ਜ਼ਿਆਦਾ ਫਰਕ ਪਿਆ।
ਹੂੰ ਹੂੰ ਤੁਸੀਂ ਆਪਣਾ ਨੰਬਰ ਦੱਸ ਦਿਓ ਜੇ ਕਿਸੇ ਤੁਹਾਨੂੰ ਕੰਟੈਕਟ ਕਰਨਾ ਹੋਵੇ ਤੇ।
ਹਾਂਜੀ, ਡੈਮੋ ਵਾਸਤੇ ਜੇਕਰ ਤੁਸੀਂ ਡੈਮੋ ਲੈਣਾ ਚਾਹੁੰਦੇ ਇਹਦੀ, ਡੈਮੋ ਤੁਹਾਨੂੰ ਬਿਲਕੁਲ ਫ੍ਰੀ ਆਫ ਕੋਸਟ ਮਿਲੂਗੀ। ਤੁਹਾਡੇ ਕਿੱਲਾ ਦੋ ਕਿੱਲਾ ਦੋ ਕਿੱਲੇ ਤਿੰਨ ਕਿੱਲੇ ਜਿੰਨੀ ਸਪਰੇਅ ਹੋਏ, ਸਾਡਾ ਪਾਇਲਟ ਆਊਗਾ, ਸਪਰੇਅ ਕਰਕੇ ਜਾਊਗਾ।
ਆਪਣਾ ਕੰਟੈਕਟ ਨੰਬਰ ਦੱਸ ਦਿਓ।
ਸਾਡਾ ਫੋਨ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਅਠਵੰਜਾ ਬਾਰਾਂ ਹਜ਼ਾਰ, ਹਸਨਪੁਰਾ ਡਰੋਨ ਅਕੈਡਮੀ, ਡੇਰਾ ਬਾਬਾ ਨਾਨਕ ਰੋਡ, ਬਟਾਲਾ।
ਕੰਟੈਕਟ ਨੰਬਰ। ਠੀਕ ਠੀਕ ਹੈ ਜੀ, ਠੀਕ।
ਧੰਨਵਾਦ।
Thank you, thank you.